ਅੰਮ੍ਰਿਤਸਰ ਪਿੰਡ ਬਾਸਰਕੇ ਵਿਖੇ ਵੱਡਾ ਗੁਰਦੁਆਰਾ ਸਾਹਿਬ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਗਰ ਕੀਰਤਨ ਕੱਢਿਆ ਗਿਆ। ਪਿੰਡ ਗੁਮਾਨਪੁਰਾ ਤੋਂ ਹੁੰਦਾ ਹੋਇਆ ਪਿੰਡ ਬਾਸਰਕੇ ਭੈਣੀ ਵਿੱਚ ਪਹੁੰਚਣ ਤੇ ਡੇਰਾ ਬਾਬਾ ਦੰਦੂ ਰਾਮ ਜੀ ਮਹੰਤ ਬਲਦੇਵ ਰਾਜ ਬੈਰਾਗੀ ਅਤੇ ਸਮੂਹ ਸਾਧ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਪੂਰਨ ਚੰਦ ਵਡਾਲੀ, ਗੁਰਮੇਜ ਸਿੰਘ, ਡਾਕਟਰ ਮੰਨੂ ਅਰੋੜਾ ਅਤੇ ਆਦਿ ਮੈਂਬਰ ਮੌਜੂਦ ਸਨ। ਪੱਤਰਕਾਰ ਗੁਰਸੁਖਮਨੀਪ੍ਰੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਛੋਟ ਕਰਨ ਤੋਂ ਮੈਨੂੰ ਇੱਕ ਛੋਟ ਵੀ ਕਰ। ਸਾਹਮਣੇ ਦੇਖਿਓ ਬਾਬਾ, ਥੋੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ ਹੋ ਜਾਵੇ, ਬਾਬੇ ਦੰਦੂ ਰਾਮ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹੰਤ ਬਲਦੇਵ ਰਾਜ ਬੈਰਾਗੀ, ਪਿੰਡ ਗੁਮਾਨਪੁਰਾ, ਬਾਸਰਕਾ ਭੈਣੀ, ਰੇਲਵੇ ਲਾਈਨ ਤੇ ਸਥਿਤ ਡੇਰਾ ਬਾਬਾ ਦੰਦੂ ਰਾਮ ਜੀ ਦਾ ਮੁੱਖ ਸੇਵਾਦਾਰ। ਤੋ ਇਹ ਜਿਹੜਾ ਅੱਜ ਦਾ ਪ੍ਰੋਗਰਾਮ ਆ, ਇਹ ਸਾਲਾਨਾ ਪ੍ਰੋਗਰਾਮ ਆ। ਪਿੰਡ ਬਾਸਰਕੇ ਤੋਂ ਵੱਡੇ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋ ਕੇ ਬਾਸਰਕਾ ਭੈਣੀ ਗੁਮਾਨਪੁਰੇ ਤੋਂ ਹੁੰਦਾ ਹੋਇਆ ਡੇਰਾ ਬਾਬਾ ਦੰਦੂ ਰਾਮ ਜੀ ਵਿਖੇ ਪਹੁੰਚਿਆ। ਉੱਥੇ ਪਹੁੰਚਣ ਤੇ ਸੰਗਤਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਦਾ, ਪੰਜਾਂ ਪਿਆਰਿਆਂ ਦਾ ਸਤਿਕਾਰ ਕੀਤਾ ਗਿਆ, ਸਮੂਹ ਸੰਗਤ ਦਾ ਸਤਿਕਾਰ ਕੀਤਾ ਗਿਆ ਤੇ ਮਹਾਰਾਜ ਸਤਿਗੁਰ ਕਿਰਪਾ ਕਰਨ, ਇਹ ਜਿਹੜੇ ਦਿਨ ਦਿਹਾੜ ਨੇ, ਸਾਨੂੰ ਸਮੂਹ ਸਾਰੀ ਸਾਧ ਸੰਗਤ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਆ ਤੇ ਆਪਣੇ ਗੁਰੂਆਂ ਦੀ ਯਾਦ ਨੂੰ ਤਾਜ਼ਾ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਸਭ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਪਹੁੰਚ ਕੇ ਰੌਣਕ ਵਧਾਓ ਜੀ। ਇੱਥੇ ਵੱਧ ਤੋਂ ਵੱਧ ਸੰਗਤ ਪਹੁੰਚੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਭੇਜ ਸਿੰਘ। ਇੱਥੇ ਅਸੀਂ ਅੱਜ ਆਏ ਹਾਂ ਨਗਰ ਕੀਰਤਨ ਜੋ ਕਿ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਗੁਰੂ ਸਾਹਿਬ ਦੀ ਪਾਲਕੀ ਸਵਾਰੀ ਸਮੇਤ ਇੱਥੇ ਆ ਰਿਹਾ। ਅੱਜ ਬਾਬਾ ਦੰਦੂ ਰਾਮ ਜੀ ਦੇ ਡੇਰੇ 'ਚ ਉਹਨਾਂ ਦਾ ਸਵਾਗਤ ਕੀਤਾ ਜਾਣਾ, ਸੰਗਤ ਦਾ ਪ੍ਰਸ਼ਾਦਾ ਪਾਣੀ ਚੱਲ ਰਿਹਾ। ਪੂਰੀ ਸੰਗਤ ਤਹਿ ਦਿਲੋਂ ਧੰਨਵਾਦ ਕਰਦਾ ਮੈਂ ਸਾਰੀ ਸੰਗਤ ਦਾ, ਜਿਨ੍ਹਾਂ ਨੇ ਇੱਥੇ ਇਹ ਪ੍ਰੋਗਰਾਮ ਉਲੀਕਿਆ ਤੇ ਗਾਂਹ ਵੀ ਇਸੇ ਤਰੀਕੇ ਨਾਲ ਗੁਰਮਤਿ ਅਨੁਸਾਰ ਜਿਹੜੇ ਪ੍ਰੋਗਰਾਮ ਆ ਉਹ ਹੋਣੇ ਚਾਹੀਦੇ ਆ ਚੰਗੀ ਜੀਵਨ ਜਾਚ ਵਾਸਤੇ ਤੇ ਦੁਨਿਆਵੀ ਸਿਹਤ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।